ਜਦੋਂ ਕੋਈ ਵੀ ਇਨਸਾਨ ਆਪਣੇ ਪਿਆਰ ਦੀ ਆਖਰੀ ਇੱਛਾ ਨੂੰ ਪੂਰਾ ਕਰਨ ਲਈ ਆਪਣੀ ਉਮਰ ਦੀ ਪਰਵਾਹ ਨਾ ਕਰੇ ਅਤੇ ਉਸ ਦੇ ਜਾਣ ਤੋਂ ਬਾਅਦ ਵੀ ਉਸ ਦਾ ਸੁਪਨਾ ਪੂਰਾ ਕਰੇ, ਤਾਂ ਅਜਿਹੇ ਪਿਆਰ ਬਾਰੇ ਤੁਸੀਂ ਕੀ ਆਖੋਗੇ? ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਅਜਿਹਾ ਹੀ 78 ਸਾਲ ਦੇ ਅਨਿਲ ਕੁਮਾਰ ਸਿੱਕਾ ਨੇ ਆਪਣੀ ਮਰਹੂਮ ਪਤਨੀ ਦਾ mount ਐਵਰੈਸਟ ਉੱਤੇ ਪਹੁੰਚਣ ਦਾ ਸੁਪਨਾ ਪੂਰਾ ਕਰਕੇ ਆਪਣੇ ਬੇਇੰਤਹਾ ਪਿਆਰ ਦਾ ਸਬੂਤ ਦਿੱਤਾ ਹੈ।
ਮੇਰੀ ਵਾਈਫ ਦਾ ਸੁਪਨਾ ਸੀ ਕਿ ਮੈਂ mount abreast 'ਤੇ ਜਾਵਾਂਗੀ। ਉਹ ਕੈਂਸਰ ਦੇ ਪੇਸ਼ੈਂਟ ਸੀ, 2005 ਦੇ ਵਿੱਚ ਲਾਸਟ ਥਰਡ ਸਕੇਲ ਵਿੱਚ ਪਹੁੰਚੇ ਹੋਏ ਸੀ ਤੇ ਪਰ ਉਹਨਾਂ ਨੇ ਮਤਲਬ ਕਿ ਵੀ ਕਾਫੀ ਇੰਪਰੂਵ ਕੀਤਾ। ਅਕਤੂਬਰ 23 ਦੇ ਵਿੱਚ ਉਹਨਾਂ ਨੇ 4 ਗੋਲਡ ਮੈਡਲਸ, 100 ਮੀਟਰ ਰੇਸ, ਗੋਲਾ ਸਿੱਟਣਾ, ਲੌਂਗ ਜੰਪ ਤੇ ਕਾਫੀ ਮਤਲਬ ਕਿ ਐਕਟੀਵਿਟੀਜ਼ ਉਹਨਾਂ ਨੇ ਕੀਤੀਆਂ ਤੇ ਉਹਨਾਂ ਦਾ ਇੱਕ ਚੜ੍ਹਦੀ ਕਲਾ 'ਚ ਰਹਿਣਾ, ਮਤਲਬ ਕਿ ਵੀ ਸਭ ਕੁਝ ਹੁੰਦੇ ਹੋਇਆਂ ਉਹਨਾਂ ਦੇ ਮਨ 'ਚ ਹੈਗਾ ਸੀ ਮੈਂ ਇੱਕ ਦਿਨ mount ਐਵਰੈਸਟ 'ਤੇ ਜਲਦੀ ਹੀ ਜਾਵਾਂਗੀ। ਅਸੀਂ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਮੈਂ ਤੇ ਆਪਣੇ ਪੋਤੇ ਨੂੰ ਦੋਵਾਂ ਨੂੰ ਤਿਆਰ ਕਰਿਆ। ਉਹਨਾਂ ਨੇ ਮੇਰੀ ਤਾਂ ਕਾਫੀ ਪ੍ਰੈਕਟਿਸ ਹੈਗੀ ਸੀ, ਕਿਉਂਕਿ ਮੈਂ ਕਾਫੀ ਚਿਰ ਤੋਂ, ਮੈਂ ਆਫਟਰ 2014 ਤੋਂ ਰਿਟਾਇਰ ਹੋਣ ਤੋਂ ਬਾਅਦ ਮੈਂ ਆਪਣਾ ਲਗਾਤਾਰ ਪ੍ਰੈਕਟਿਸ, ਕਿਉਂਕਿ ਮੈਂ ਇੱਕ ਡਿਊ ਬਾਲ ਦਾ ਐਜ਼ ਏ ਚੇਅਰਮੈਨ ਮੈਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਟੂਰਨਾਮੈਂਟ ਕਰਾਏ ਤੇ ਮੈਂ ਸਪੋਰਟਸ ਦੇ ਨਾਲ ਕਾਫੀ ਜੁੜਿਆ ਹੋਇਆ ਹੈਗਾ ਸੀ। ਇਹ ਸਾਰਾ ਸਾਡੇ ਬਿਕਰਮਜੀਤ ਘੁੰਮਣ ਦੀ ਅਗਵਾਈ ਹੇਠ ਅਸੀਂ ਸਾਰੇ ਕੰਮ ਹੀ ਕਰਦੇ ਸੀ ਤੇ ਮੈਡਮ ਵੀ ਨਾਲ ਉਹ ਸਾਡੇ ਕੈਂਪ ਮਤਲਬ ਕਲੱਬ ਦੇ ਵਿੱਚ ਇੱਕ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਤਾਂ ਉਹ ਸੁਪਨੇ ਨੂੰ ਪੂਰਾ ਕਰਨ ਵਾਸਤੇ ਇਹ ਕੋਈ ਇੰਨਾ ਆਸਾਨ ਨਹੀਂ ਹੈਗਾ, ਗੱਲਾਂ ਕਰਨੀਆਂ ਆਸਾਨ ਹੈ, ਐਕਸ਼ਨ ਕਰਨਾ ਔਰ ਪੇਨ ਲੈਣਾ ਬਹੁਤ ਔਖਾ ਹੈ ਔਰ ਬਹੁਤ ਮਤਲਬ ਕਿ ਵੀ ਪ੍ਰੈਕਟਿਸ ਲੋੜ ਹੈ।
ਸਿੱਖ ਸਾਹਿਬ, ਜੇਕਰ ਗੱਲ
ਮੇਰੀ ਆਪਣੀ ਸੋਚ ਹੈ, ਅੱਜ ਦਾ ਦਿਨ ਮੇਰਾ ਜ਼ਿੰਦਗੀ ਦਾ ਅਖੀਰਲਾ ਦਿਨ, last day of my life, let me to good kindness, I shall not pass to this world but once again. ਮੈਂ ਦੁਬਾਰਾ ਆਪਣੇ ਆਣਾ ਨਹੀਂ ਆਣਾ। ਮੈਂ ਆਪਣਾ ਜਿਹੜਾ ਇਰਾਦਾ ਹੈ, ਜੋ ਮੇਰਾ ਆਪਣਾ ਟਾਰਗੇਟ ਹੈ, ਮੈਂ ਉਹਨੂੰ ਅਚੀਵ ਕਰਨਾ ਬਾਈ ਹੁੱਕ ਐਂਡ ਕਰੁੱਕ। ਤੇ ਉਹਦੇ ਵਾਸਤੇ ਮੈਂ ਕਾਫੀ ਪ੍ਰੈਕਟਿਸ ਕਰੀ ਸੀ। ਇਹੋ ਜਿਹੀ ਗੱਲ ਨਹੀਂ ਮੈਂ ਜ਼ਿਆਦਾ ਨਾ ਬੋਲਾਂ। ਉਹਦੇ ਵਾਸਤੇ ਮੈਂ ਦੋ ਵਾਰੀ ਡੇਲੀ, ਜੇ ਕਈ ਵਾਰੀ ਤਿੰਨ ਵਾਰੀ ਵੀ ਜਿੰਮ ਜਾਂਦਾ ਹੈਗਾ ਸੀ। ਤੇ ਮੈਂ ਸਵੇਰੇ, ਦੁਪਹਿਰੇ, ਸ਼ਾਮੀ ਤੇ ਜਾਂ ਮਤਲਬ ਕਿ ਆਪਣਾ ਪ੍ਰੈਕਟਿਸ। ਇੱਕ ਚੂੜਧਾਰ ਹੈ, ਏਸ਼ੀਆ ਦੀ ਮਤਲਬ ਸਭ ਤੋਂ ਉੱਚੀ ਚੋਟੀ ਹੈ, ਉੱਥੇ ਮੈਂ 7-8 ਵਾਰੀ ਚੜ੍ਹ ਚੁੱਕਿਆ ਹੈਗਾ। ਤੇ ਉਹ ਵੀ 4000 ਦੇ ਸਮਥਿੰਗ ਕੁਛ ਹਾਈਟ 'ਤੇ ਹੈਗੀ ਆ। ਤੇ ਉੱਥੇ ਜਾਣ ਦਾ ਮਤਲਬ ਕਿ ਮੈਨੂੰ ਬਹੁਤ ਨਜ਼ਾਰਾ ਆਉਂਦਾ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਮੈਨੂੰ ਬਚਪਨ ਤੋਂ ਹੀ ਜੰਗਲਾਂ ਦੇ ਵਿੱਚ ਤੇ ਪਹਾੜਾਂ 'ਤੇ ਚੜ੍ਹਨਾ ਤੇ ਨੇਚਰ 'ਚ ਰਹਿਣਾ ਤੇ ਨੇਚਰ ਦੇ ਨਾਲ ਮੈਂ ਬਹੁਤ ਪਿਆਰ ਕਰਦਾ।
AK ਸਿੱਕਾ ਦਾ ਇਹ ਸਫ਼ਰ ਸੌਖਾ ਨਹੀਂ ਸੀ, ਕਿਉਂਕਿ ਡਾਕਟਰਾਂ ਨੇ ਉਹਨਾਂ ਨੂੰ ਸਾਫ਼-ਸਾਫ਼ mount ਐਵਰੈਸਟ ਉੱਤੇ ਜਾਣ ਤੋਂ ਇਨਕਾਰ ਕਰ ਦਿੱਤਾ ਸੀ। ਪਰ ਸਿੱਕਾ ਦੇ ਹੌਸਲੇ ਅਤੇ ਇਰਾਦੇ ਇੰਨੇ ਮਜ਼ਬੂਤ ਸਨ ਕਿ ਉਹਨਾਂ ਨੇ ਆਪਣੇ ਪੋਤੇ ਨਾਲ 3 ਮਹੀਨੇ ਦੀ ਟ੍ਰੇਨਿੰਗ ਲਈ ਅਤੇ ਆਪਣੀ ਮੰਜ਼ਿਲ ਉੱਤੇ ਪਹੁੰਚਣ ਦੀ ਤਿਆਰੀ ਕੀਤੀ। ਪਰ ਰਸਤਾ ਇੰਨਾ ਆਸਾਨ ਨਹੀਂ ਸੀ। ਇਸ ਦੌਰਾਨ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਉਹਨਾਂ ਦੇ ਟੀਮ ਮੈਂਬਰਾਂ ਨੇ ਉਹਨਾਂ ਦਾ ਬੇਹੱਦ ਸਾਥ ਦਿੱਤਾ।
ਡਾਕਟਰ ਸਾਹਿਬ ਨੇ ਬਿਲਕੁਲ ਕਿਹਾ ਸੀ, ਰਿਫਿਊਜ਼ ਕਰਤਾ ਸੀ, ਕਿਸੇ ਕੀਮਤ ਤੇ ਵੀ ਨਹੀਂ ਜਾ ਸਕਦੇ। ਉਹਨਾਂ ਤੇ ਇੱਥੇ ਤੱਕ ਸੀ ਚੈਲੰਜ ਸੀ ਵੀ ਨਹੀਂ, ਇਹ ਤੂੰ ਨਾ ਮਤਲਬ ਕਿੱਦਾਂ ਦਾ ਕਰ, ਭਾਵੇਂ ਮਤਲਬ ਕਿ ਤੂੰ ਜੋ ਮਰਜ਼ੀ ਕਹੀ ਜਾ। ਤੇ ਮੈਂ ਕਿਹਾ ਵੀ ਮੈਂ ਤਾਂ ਭਾਵੇਂ ਗੈਸ ਦੇ ਸਿਲੰਡਰ ਵੀ ਨਾਲ ਰੱਖ ਕੇ ਤੇ ਬਾਈ ਹੁੱਕ ਐਂਡ ਕਰੁੱਕ ਪਹੁੰਚਣਾ ਹੀ ਪਹੁੰਚਣਾ ਹੈਗਾ। ਕਹਿੰਦੇ ਉਹ ਤੇਰਾ ਰਿਸਕ ਆ, ਤੂੰ ਆਪਣਾ ਕਰ ਲੈ, ਪਰ ਅਸੀਂ ਤੈਨੂੰ ਸੁਝਾਅ ਨਹੀਂ ਦੇਵਾਂਗੇ ਬਿਲਕੁਲ ਨਹੀਂ। ਇੱਕ ਨਹੀਂ, ਦੋ ਨਹੀਂ, ਮੈਂ ਡਾਕਟਰ ਦਾ ਨਾਂ ਨਹੀਂ ਲੈਂਦਾ ਤੇ ਬਲਕਿ ਬੜੇ ਅੱਛੇ ਡਾਕਟਰ ਨੇ ਔਰ ਮਤਲਬ ਕਿ ਵੀ ਨਹੀਂ ਸਲਾਹ ਦਿੱਤੀ ਹੈਗੀ ਸੀ। ਸਰ ਮਤਲਬ ਕਿ ਮੈਨੂੰ ਸਿਰਫ ਇੱਕ ਆਪਣੇ ਵਾਈਫ ਦਾ ਵੀ ਮੈਂ ਉਹ ਟਾਰਗੇਟ ਕਰਨਾ, ਮੈਨੂੰ ਕੋਈ ਬੱਚਿਆਂ ਦਾ, ਕੋਈ ਪਰਿਵਾਰ ਦਾ, ਕਿਸੇ ਕਿਸਮ ਦਾ, ਮਤਲਬ ਕਿ ਮੈਂ ਬੜਾ ਹੈਪੀ ਮੂਡ ਦੇ ਵਿੱਚ, ਕਿਉਂਕਿ ਇਹ 'ਚ ਬਹੁਤ ਸ਼ਾਂਤ, ਬਹੁਤ ਧੀਰਜ ਦੇ ਨਾਲ ਚੱਲਣਾ ਪੈਂਦਾ, ਇੱਕ ਇੱਕ ਸਟੈਪ ਸੋਚ ਸੋਚ ਕੇ ਰੱਖਣਾ ਪੈਂਦਾ। ਬਰਫ਼ ਹੈ, ਪਰ ਫਿਰ ਤੁਸੀਂ ਮਾੜਾ ਜਿਹਾ ਵੀ ਤੁਸੀਂ ਉਹ ਸਲਿੱਪ ਮਾਰਦੀ ਹੈ ਔਰ ਬੁੜ ਕੇ ਹੇਠਾਂ ਜਾਓਗੇ। ਤੁਸੀਂ ਫਿਜ਼ੀਕਲੀ, ਮੈਂਟਲੀ ਇੰਨੇ ਸਟਰੋਂਗ ਹੋਣਾ ਹੈਗਾ ਵੀ ਮੈਂ ਤਾਂ ਮਤਲਬ ਕਿ ਇੰਨਾ ਟਾਰਗੇਟ ਜੋਸ਼ ਰੱਖ ਕੇ ਚੱਲਣਾ ਵੀ mount abreast ਤੱਕ ਮੈਂ ਉੱਪਰ ਟੌਪ ਤੇ ਜਾਣਾ, ਇਸ ਏਮ ਦੇ ਨਾਲ ਵੀ ਮੈਂ ਤਾਂ ਜੇ ਪਹਾੜ ਆ, ਪਹਾੜ ਨੂੰ ਵੀ ਚੀਰ ਦੂੰਗਾ ਰੱਖ ਕੇ। ਪ੍ਰਸ਼ੰਸਾਯੋਗ ਹੈ, ਸਾਡੀ ਟੀਮ ਬਹੁਤ ਜ਼ਿਆਦਾ ਇੱਕ ਦੂਜੇ ਦਾ ਸਹਿਯੋਗ ਦਿੱਤਾ, ਬਹੁਤ ਜ਼ਿਆਦਾ, ਟੂ ਮੱਚ। ਮਤਲਬ ਕਿ ਵੀ ਪਾਰਟੀਕੂਲਰ ਮੇਰੇ ਤੇ ਬੜੀ ਨਿਗਾਹ ਹੁੰਦੀ ਸੀ ਕਿਸੇ ਕਿਤੇ ਪਿੱਛੇ ਤਾਂ ਨਹੀਂ ਰਹਿ ਗਏ, ਕਿਉਂਕਿ ਮੇਰੇ 'ਚ ਹੁੰਦਾ ਸੀ ਜੋਸ਼ ਆ ਕੇ ਜਦੋਂ ਮੈਂ ਸਭ ਤੋਂ ਟੌਪ ਤੇ ਤੇ ਪਿੱਛੇ ਫਿਰ ਮੈਂ ਬਾਅਦ ਸਮਝਿਆ ਵੀ ਨਹੀਂ, ਕਿਉਂਕਿ ਜੋਸ਼ ਨਹੀਂ ਚਾਹੀਦਾ, ਇਹ 'ਚ ਬੜਾ ਸ਼ਾਂਤ ਚਾਹੀਦਾ। ਫਿਰ ਮੈਂ 3-4 ਦਿਨ ਬਿਕਰਮਜੀਤ ਘੁੰਮਣ ਦੇ ਬਿਲਕੁਲ ਨਾਲ ਹੀ ਰਿਹਾ ਤੇ ਕਈ ਵਾਰੀ ਬਹੁਤ ਜ਼ਿਆਦਾ ਮਤਲਬ ਕਿ ਥਕਾਵਟ ਹੋ ਜਾਂਦੀ, ਬਹੁਤ ਹੋ ਜਾਂਦੀ, ਤੇ ਫਿਰ ਥੋੜ੍ਹਾ ਜਿਹਾ ਬੈਠ ਜਾਣਾ, ਰੈਸਟ ਕਰ ਲੈਣੀ।
ਮੈਡੀਕਲ ਅਸਿਸਟੈਂਸ ਲਈ ਤੁਸੀਂ ਉੱਥੇ?
ਮੈਂ ਲਾਸਟ 3 ਦਿਨ, ਲਾਸਟ 3 ਜਾਂ 4 ਦਿਨ ਕਹਿ ਸਕਦਾ, ਕੋਈ ਮੈਡੀਸਨ, ਕੋਈ ਕੁਛ ਨਹੀਂ ਲਿੱਤਾ ਔਰ ਮੈਂ ਮਤਲਬ ਕਿ ਉੱਥੇ ਫੁੱਲ ਵਰਗਾ ਮਹਿਸੂਸ ਕਰ ਰਿਹਾ ਸੀ, ਹਵਾ 'ਚ ਉੱਡ ਰਿਹਾ ਇੰਨਾ। ਮਤਲਬ ਕਿ ਹਾਂ, ਸਟਾਰਟਿੰਗ ਮੈਨੂੰ ਬੜੀ ਪ੍ਰੋਬਲਮ ਸੀ, ਸਟਾਰਟਿੰਗ 'ਚ ਮੈਨੂੰ ਮਤਲਬ ਕਿ ਸਾਹ ਦੀ ਪ੍ਰੋਬਲਮ ਸੀ ਔਰ ਮੇਰੇ ਨਾਲ ਮੇਰੇ ਸਾਥੀਆਂ ਨੇ, ਮੇਰੇ ਸਾਰੇ ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ, ਮੇਰੇ ਨਾਲ ਰਹਿੰਦੇ ਸੀ ਵੀ ਪਾਣੀ ਹੈ, ਗਰਮ ਪਾਣੀ ਹੈ, ਠੰਡਾ ਪਾਣੀ ਨਾਲ ਰੱਖਦੇ ਸੀ। ਈਵਨ ਅਸੀਂ ਕੌਫੀ ਰੱਖੀ ਹੋਈ ਸੀ, ਫਟਾਫਟ ਮਤਲਬ ਕਿ ਪਿਲਾ ਦੇਣੀ, ਕਰ ਦੇਣੀ। ਮਤਲਬ ਕਿ 3-4 ਦਿਨ ਤਾਂ ਮਤਲਬ ਕਿ ਮੈਂ ਉੱਪਰ ਲਵਾਂਗੇ, ਕਿਸੇ ਹੋਰ ਪਾਸੇ ਜਾਵਾਂਗੇ ਤੇ ਕਾਫੀ ਪ੍ਰੈਕਟਿਸ ਕਰਾਂਗੇ ਅਸੀਂ। ਹੁਣ ਵੀ ਮੈਂ ਅੱਜ ਵੀ ਮਤਲਬ ਕਿ ਸਵੇਰੇ ਜਿੰਮ ਜਾ ਕੇ ਆਇਆ, ਸ਼ਾਮ ਨੂੰ ਮੈਂ ਫਿਰ ਜਿੰਮ ਜਾਣਾ ਤੇ ਅਸੀਂ ਪ੍ਰੈਕਟਿਸ ਬਹੁਤ ਜ਼ਰੂਰੀ ਹੈਗੀ ਹੈ, ਅਭਿਆਸ। ਤੁਹਾਡੇ ਲੱਤਾਂ ਦੇ ਵਿੱਚ ਜਾਨ, ਪੱਟਾਂ 'ਚ ਜਾਨ, ਤੁਹਾਡੇ ਮਤਲਬ ਕਿ ਸਰੀਰ ਦੇ ਅੰਦਰ ਹੈਗਾ ਉਹ ਫੁਰਤੀਲਾ ਹੋਣਾ, ਐਕਟਿਵ, ਤਾਂ ਤੁਸੀਂ ਕੁਝ ਕਰ ਸਕਦੇ ਆ। ਔਰ ਮਤਲਬ ਕਿ ਵੀ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਮੈਂ ਤਾਂ ਇਹੀ।
ਕਾਬਲੇ ਜ਼ਿਕਰ ਹੈ ਕਿ AK ਸਿੱਕਾ ਦੀ ਇਸ ਦਲੇਰੀ ਦਾ ਰਾਜ਼ ਉਹਨਾਂ ਦੀ ਪਤਨੀ ਅਤੇ ਖੇਡਾਂ ਨਾਲ ਪਿਆਰ ਹੈ, ਜਿਸ ਕਾਰਨ ਉਹਨਾਂ ਨੇ ਜਿੱਥੇ ਆਪਣੀ ਪਤਨੀ ਦਾ ਸੁਪਨਾ ਪੂਰਾ ਕੀਤਾ ਹੈ, ਉੱਥੇ ਹੀ ਇੱਕ ਇਤਿਹਾਸ ਵੀ ਰਚ ਦਿੱਤਾ ਹੈ। ਉਹਨਾਂ ਨੇ ਹਲੇ ਬਸ ਨਹੀਂ ਕੀਤੀ, ਉਹ ਹੋਰ ਵੀ ਉੱਚੀਆਂ ਪਹਾੜੀਆਂ ਨੂੰ ਪਾਰ ਕਰਨ ਦਾ ਸੁਪਨਾ ਸਜਾਈ ਬੈਠੇ ਨੇ। ਰੋਪੜ ਤੋਂ ਮਨਪ੍ਰੀਤ ਚਾਹਲ ਦੀ ਰਿਪੋਰਟ, ETV Bharat.